ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਨੋਕ ਟੀਵੀ। ਇਸ ਵਕਤ ਅਸੀਂ ਖੜੇ ਹਾਂ ਮੋਹਾਲੀ ਦੇ ਫੇਜ਼ 6 ਦੇ ਵਾਰਡ ਨੰਬਰ 29 ਦੇ ਵਿੱਚ, ਜਿੱਥੇ ਕਿ ਮੋਹਾਲੀ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ ਜੋ ਕਿ ਅੱਜ ਮੋਹਾਲੀ ਦੇ ਫੇਜ਼ 6 ਦੇ ਵਿੱਚ ਉਦਘਾਟਨ ਕੀਤਾ ਗਿਆ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ ਨੇ ਮੋਹਾਲੀ ਦੇ ਫੇਜ਼ 6 ਦੀਆਂ, ਜਿੱਥੇ ਕਿ ਮੋਹਾਲੀ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਇੱਥੇ ਜਿਹੜਾ ਤੁਸੀਂ ਉਦਘਾਟਨ ਕੀਤਾ ਤੇ ਕਿੰਨੇ ਕੁ ਪੈਸੇ ਦਾ ਹੋਇਆ ਤੇ ਕੀ ਕੀ ਕੰਮ ਹਜੇ ਬਾਕੀ ਨੇ ਤੇ ਕਿੰਨੇ ਕੁ ਟਾਈਮ ਤੱਕ ਕਿੰਨਾ ਕੁ ਕੰਮ ਹੋਣਾ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਤੋਂ ਤੇ ਲਗਾਤਾਰ ਸਾਡੇ ਨਾਲ ਜੁੜੇ ਨੇ, ਸਾਡੇ ਨਾਲ ਐਮਸੀ ਸਾਹਿਬ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਆਪਾਂ ਜਿਹੜੇ ਆਮ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਕਿੰਨਾ ਕੁ ਖਰਚਾ ਆ ਗਿਆ ਇੱਥੇ। ਤੇ ਲਗਾਤਾਰ ਸਾਡੇ ਨਾਲ ਬਣੇ ਰਹੋ, ਕਿਉਂਕਿ ਲਗਾਤਾਰ ਜਿਹੜੇ ਮੋਹਾਲੀ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਗ੍ਰਾਂਟਾਂ ਦੀ ਕਮੀ ਹੈ ਜਾਂ ਜਿੱਥੇ ਕੰਮ ਹੋਣ ਵਾਲੇ ਹੈ, ਉਹਨਾਂ ਕੰਮਾਂ ਨੂੰ ਲਗਾਤਾਰ ਜਾ ਕੇ ਮੌਕੇ ਤੇ ਜਾਇਜ਼ਾ ਲਿੱਤਾ ਜਾ ਰਿਹਾ ਤੇ ਨਾਲ ਦੀ ਨਾਲ ਉਹਨਾਂ ਨੂੰ ਕਰਵਾਇਆ ਵੀ ਜਾ ਰਿਹਾ, ਕਿਉਂਕਿ ਮੋਹਾਲੀ ਸ਼ਹਿਰ ਦੇ ਵਿੱਚ ਲਗਾਤਾਰ ਮੀਂਹ ਆ ਜਾਏ, ਬਰਸਾਤ ਆ ਜਾਏ ਤਾਂ ਲਗਾਤਾਰ ਰੋਡਾਂ ਤੇ ਪਾਣੀ ਭਰ ਜਾਂਦਾ। ਅੱਜ ਉਸੇ ਨੂੰ ਲੈ ਕੇ ਜੋ ਕਿ ਜਿਹੜਾ ਮੋਹਾਲੀ ਦੇ ਫੇਜ਼ 6 ਦੇ ਵਿੱਚ ਪਾਣੀ ਦੀ ਰੁਕਾਵਟ ਹੁੰਦੀ ਸੀ, ਨਿਕਾਸੀ ਹੁੰਦੀ ਸੀ, ਉਸ ਨੂੰ ਲੈ ਕੇ ਅੱਜ ਇੱਥੇ ਉਦਘਾਟਨ ਕੀਤਾ ਗਿਆ। ਅਲੱਗ-ਅਲੱਗ ਟੱਕ ਲਾਏ ਗਏ ਨੇ ਤੇ ਸਾਡੇ ਨਾਲ ਇਸ ਵਕਤ ਮੋਹਾਲੀ ਨਗਰ ਨਿਗਮ ਦੇ ਜਿਹੜੇ ਮੇਅਰ ਹੈ ਅਮਰਜੀਤ ਸਿੰਘ ਜੀਤੀ ਸਿੱਧੂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਲਗਾਤਾਰ ਹਜੇ ਲੋਕ ਵੀ ਇੱਥੇ ਹੈਗੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਲਗਾਤਾਰ ਕੰਮ ਕੀਤੇ ਜਾ ਰਹੇ ਨੇ। ਲੇਕਿਨ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਵਕਤ ਮੋਹਾਲੀ ਸ਼ਹਿਰ ਦੇ ਨਗਰ ਨਿਗਮ ਦੇ ਸਰ।
ਬਹੁਤ ਧੰਨਵਾਦ, ਬਹੁਤ ਬਹੁਤ। ਬਹੁਤ ਸੋਹਣਾ ਲੱਗਿਆ ਉੱਥੇ।
ਸਰ, ਸਾਡੇ ਨਾਲ
ਕਿ ਹੁਣ ਬੂਟੇ ਵੀ ਚੰਗੇ ਲੱਗੇ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਬੰਦਾ thank you ਵੀ ਕਰਦਾ ਨਾ, ਤੇ ਸਾਨੂੰ ਥੋੜੀ ਐਨਰਜੀ ਮਿਲ ਜਾਂਦੀ ਆ।
ਸਰ ਤੁਹਾਡਾ ਪਹਿਲਾਂ
ਪਰ ਲਾਂਭੇ ਤਾਂ ਰੋਜ਼ ਹੀ ਸੁਣਦੇ ਆ ਅਸੀਂ। ਸਵੇਰੇ ਗੁੱਡ ਮਾਰਨਿੰਗ ਦਾ ਮੈਸੇਜ ਦਾ ਘੱਟ ਆਉਂਦਾ, ਸਵੇਰੇ ਸੀਵਰੇਜ ਬਲੌਕ ਦਾ ਮੈਸੇਜ ਆਉਂਦਾ ਪਹਿਲਾਂ ਸਭ ਤੋਂ ਪਹਿਲਾਂ।
ਸਰ, ਅੱਜ ਮੋਹਾਲੀ ਦੇ ਫੇਜ਼ 6 ਦੇ ਵਿੱਚ ਆਏ ਹੋ, ਉਦਘਾਟਨ ਕੀਤਾ, ਕੀ ਕਹੋਗੇ?
ਮੈਂ ਪਹਿਲਾਂ ਦੱਸ ਚੁੱਕਿਆ ਕਿ ਅਸੀਂ ਜਿਹੜਾ ਅੱਜ 6 ਫੇਜ਼ ਦੇ ਵਿੱਚ 400 ਨੰਬਰਾਂ ਦੇ ਵਿੱਚ ਖੜੇ ਆ ਔਰ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ, RW ਦੇ ਪ੍ਰਧਾਨ, ਸਾਰੇ ਸਾਡੇ ਮੈਂਬਰ ਸਾਹਿਬਾਨ, ਸਾਡੇ ਮੈਡਮ ਗੁਰਪ੍ਰੀਤ ਕੌਰ ਜਿਹੜੇ ਕੌਂਸਲਰ ਨੇ, ਉਹਨਾਂ ਦੇ ਹਸਬੈਂਡ ਲਖਵੀਰ ਸਿੰਘ ਜੀ, ਅਸੀਂ ਸਾਰੇ ਹੀ ਮਤਲਬ ਪਰਿਵਾਰ ਦੇ ਮੈਂਬਰ ਹਾਂ। ਸੋ ਅੱਜ 16 ਕੁ ਲੱਖ ਰੁਪਏ ਦਾ ਜਿਹੜਾ ਕੰਮ ਸੀਗਾ, ਰਿਪੇਅਰ ਦਾ ਕੰਮ ਇਹ ਸ਼ੁਰੂ ਕਰਵਾਇਆ ਹੈਗਾ। ਇਹ ਕਾਫੀ ਲੌਂਗ ਪੈਂਡਿੰਗ ਡਿਮਾਂਡ ਸੀਗੀ ਤੇ ਕੁਛ ਅੰਕਲ ਜੀ ਉਹਨਾਂ ਨੇ ਦੱਸਿਆ ਕਿ ਮਤਲਬ ਕੋਈ ਗੁਰਦੁਆਰਾ ਸਾਹਿਬ ਦੇ ਸਾਹਮਣੇ ਕੰਮ ਹੋਣ ਵਾਲਾ ਸੀ, ਉਹ ਹੋ ਚੁੱਕਿਆ। ਇੱਕ ਮੰਦਿਰ ਕੋਲੇ ਕੰਮ ਹੋਣ ਵਾਲਾ, ਉਹ ਕਰਵਾਵਾਂਗੇ ਅੱਗੇ ਅੱਗੇ। ਜਿਹੜੇ ਕੰਮ ਅਧੂਰੇ ਨੇ ਉਹ ਜਲਦੀ ਪੂਰੇ ਕਰਾਂਗੇ, ਕੁਛ ਕੰਮ ਜਿਹੜੇ ਹੈਗੇ ਚੱਲ ਰਹੇ।
ਲਗਾਤਾਰ ਜਦੋਂ ਇਹ ਵੀ ਦੇਖਿਆ ਜਾਂਦਾ ਮੋਹਾਲੀ ਦੇ ਵਿੱਚ ਬਰਸਾਤਾਂ ਆਉਂਦੀਆਂ ਨੇ, ਲਗਾਤਾਰ ਰੋਡਾਂ ਤੇ ਪਾਣੀ ਭਰ ਜਾਂਦਾ, ਉਹਨੂੰ
ਦੇਖੋ, ਬਰਸਾਤਾਂ ਜਦੋਂ ਆਉਂਦੀਆਂ ਹੁੰਦੀਆਂ ਨੇ, ਪਾਣੀ ਆਉਂਦਾ ਹੀ ਹੁੰਦਾ, ਪਰ ਗੱਲ ਇਹ ਹੈ ਕਿ ਜਿਹੜਾ ਪ੍ਰਬੰਧ ਹੈਗਾ, ਉਹ ਪ੍ਰਬੰਧ ਵਿੱਚ ਕਮੀ ਜ਼ਰੂਰ ਹੈਗੀ ਆ, ਕਿਉਂਕਿ ਪਿੱਛੇ ਸਰਵੇ ਕਰਵਾਇਆ ਸੀਗਾ ਕਿ ਬਾਹਰ ਦੀ ਕੰਪਨੀ ਤੋਂ, ਉਹਦੇ ਵਿੱਚ ਸਰਵੇ ਦੇ ਵਿੱਚ ਰਿਪੋਰਟ ਆਈ ਸੀ ਕਿ 200 ਕਰੋੜ ਰੁਪਇਆ ਸਾਨੂੰ ਚਾਹੀਦਾ ਜੇਕਰ ਤੁਸੀਂ ਪਾਣੀ ਦਾ ਸਹੀ ਨਿਕਾਸੀ ਮੋਹਾਲੀ ਦੀ ਕਰਨੀ ਆ, ਕਿਉਂਕਿ ਮੋਹਾਲੀ ਬਹੁਤ ਨੀਵਾਂ ਹੈ, ਚੰਡੀਗੜ੍ਹ ਬਹੁਤ ਉੱਚਾ ਹੈ ਔਰ ਮੋਹਾਲੀ ਦੇ ਵਿੱਚ ਜਿਹੜਾ ਸਿਸਟਮ ਪਿਆ ਹੋਇਆ ਉਹ ਬਹੁਤ ਪੁਰਾਣਾ ਹੋ ਚੁੱਕਿਆ, 50 ਸਾਲ ਪੁਰਾਣਾ ਹੋ ਚੁੱਕਿਆ। ਉਹਨਾਂ ਨੇ ਦੱਸਿਆ ਸੀਗਾ ਕਿ ਜਿਹੜਾ 6 ਫੇਸ ਦਾ ਪਾਣੀ ਆ, 1 ਫੇਸ ਦਾ ਪਾਣੀ ਆ ਔਰ ਆਪਣਾ 5 ਫੇਸ, 4 ਫੇਸ, ਉਹਨੂੰ ਅਸੀਂ ਬਲੌਂਗੀ ਜਿਹੜੀ ਪਟਿਆਲੇ ਕੀ ਰੋ ਕਹਿ ਦਿੰਦੇ ਆਪਾਂ, ਉਹ ਨਦੀ 'ਚ ਪਾ ਦਾਂਗੇ। ਜਿਹੜਾ ਅੱਗੇ ਪਾਣੀ ਹੈਗਾ 3B2 ਦਾ, 71 ਸੈਕਟਰ ਦਾ, ਉਹਨੂੰ ਅਸੀਂ ਲਖਨੌਰ 'ਚ ਉਹਦੇ ਵਿੱਚ ਪਾ ਦਾਂਗੇ। ਜਿਹੜਾ ਅੱਗੇ ਪਾਣੀ ਹੈਗਾ 10 ਫੇਸ ਦਾ, 9 ਫੇਸ ਦਾ, ਉਹਨੂੰ ਬਾਈਪਾਸ ਵਾਲਾ ਜਿਹੜਾ ਚੋ ਲੰਘਦਾ ਹੈਗਾ ਉਹਦੇ ਵਿੱਚ ਪਾ ਦਾਂਗੇ। ਜਿਹੜਾ ਕਿ 11 ਫੇਸ ਵਾਲਾ ਪਾਣੀ ਹੈਗਾ, ਉਹ ਪਾਣੀ ਅਸੀਂ ਜਿਹੜਾ ਅੱਗੇ ਕੰਡਾਲੇ ਕੰਬਾਲੇ ਤੁਸੀਂ ਦੇਖਦੇ ਏਅਰਪੋਰਟ ਰੋਡ ਤੋਂ ਇਹਨਾਂ ਚੋ ਲੰਘਦਾ ਹੈਗਾ, ਉਹਦੇ ਵਿੱਚ ਪਾ ਦਾਂਗੇ। 200 ਕਰੋੜ ਰੁਪਏ ਦਾ ਖਰਚਾ। ਔਰ ਸਰਕਾਰ ਨੂੰ ਚਾਹੀਦਾ ਕਿ ਦੇਖੋ, ਜਦੋਂ ਜਿਹੜਾ ਗਮਾਡਾ ਹੈ, ਮੇਨ ਜਿਹੜਾ ਸ਼ਹਿਰ ਨੂੰ ਵਸਾਇਆ ਹੋਇਆ ਗਮਾਡਾ ਨੇ ਆ, ਕਾਰਪੋਰੇਸ਼ਨ ਕੋਲ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਆ। ਜੇਕਰ ਗਮਾਡਾ ਸਾਨੂੰ ਹੈਲਪ ਕਰੇ, ਸਰਕਾਰ ਹੈਲਪ ਕਰੇ, ਮੈਂ ਪਿੱਛੇ 600 ਕਰੋੜ ਦੀ ਮੰਗ ਕੀਤੀ ਸੀਗੀ ਕਿ ਸ਼ਹਿਰ ਦੇ ਵਿੱਚ ਬਹੁਤ ਕੰਮ ਜਿਹੜੇ ਹੋਣ ਵਾਲੇ ਨੇ, ਜਿਹੜੀ ਸਿਟੀ ਬੱਸ ਸਰਵਿਸ ਵੀ ਜ਼ਰੂਰੀ ਆ, ਕਿਉਂਕਿ ਸਾਡੇ ਸੀਨੀਅਰ ਸਿਟੀਜ਼ਨ ਹੈਗੇ ਆ, ਉਹਨਾਂ ਨੂੰ ਗੱਡੀ ਪਾਰਕ ਕਰਨ 'ਚ ਪ੍ਰੋਬਲਮ ਹੈ, ਗੱਡੀ ਚਲਾਉਣ 'ਚ ਪ੍ਰੋਬਲਮ ਹੈ। ਜੇਕਰ ਸਾਡੇ ਕੋਲ ਆਪਣੀਆਂ ਬੱਸਾਂ ਹੋਣਗੀਆਂ, ਅਸੀਂ 10 ਕੁ ਰੁਪਈਏ ਦਾ ਕਿਰਾਇਆ ਰੱਖਾਂਗੇ, ਏਸੀ ਬੱਸ ਹੋਏਗੀ। ਉਹ ਤੁਸੀਂ 32 ਸੈਕਟਰ ਜਾਣਾ ਹੈ, 16 ਸੈਕਟਰ ਜਾਣਾ ਹੈ, ਪੀਜੀਆਈ ਜਾਣਾ ਹੈ, ਕੁਰਾਲੀ ਜਾਣਾ ਹੈ, ਖਰੜ ਜਾਣਾ ਹੈ, ਜ਼ੀਰਕਪੁਰ ਜਾਣਾ, ਤੁਸੀਂ 10 ਰੁਪਏ ਦੇ ਵਿੱਚ 10 ਪੂਰਾ ਦਿਨ ਉਹ 'ਚ ਘੁੰਮ ਸਕਦੇ ਹੋ। ਸੋ ਉਹ ਚੀਜ਼ ਦੀ ਬਹੁਤ ਲੋੜ ਹੈਗੀ ਆ। ਕਈ ਜਗ੍ਹਾ ਤਾਰਾਂ ਲਟਕ ਰਹੀਆਂ ਨੇ, ਕਈ ਜਗ੍ਹਾ 'ਤੇ ਡਰੇਨ ਸਿਸਟਮ ਦੀ ਕਮੀ ਆ। ਜਿਹੜਾ ਹੁਣ ਇੱਕ ਫੇਸ ਤੋਂ ਆ, 6 ਫੇਸ ਤੋਂ ਲੈ ਕੇ ਇੱਕ ਫੇਸ ਤੋਂ 11 ਫੇਸ ਤੱਕ ਜਿਹੜਾ ਸੀਵਰੇਜ ਸਿਸਟਮ ਆ, ਪੁਰਾਣਾ ਪਿਆ ਹੋਇਆ ਬਹੁਤ, ਉਹ ਡਾਟ ਵਾਲਾ ਹੈ। ਜੋ ਡਾਟ ਵਾਲਾ ਜਿਹੜਾ ਸੀਵਰੇਜ ਸਿਸਟਮ ਹੈ, ਜਦੋਂ ਬੈਠ ਜਾਂਦਾ ਉਹ ਸੜਕ ਵੀ ਬੈਠ ਜਾਂਦੀ ਆ, ਸਿਸਟਮ ਵੀ ਬਹਿ ਜਾਂਦਾ, ਉਹ ਘੱਟ ਤੋਂ ਘੱਟ 2-2 ਮਹੀਨੇ ਫਿਰ ਰਿਪੇਅਰ ਨਹੀਂ ਹੁੰਦਾ। ਉਹ ਚਾਹੀਦਾ ਕਿ ਸਾਨੂੰ ਨਵਾਂ ਪਾਉਣਾ ਬਣਦਾ, ਉਹਦੇ 100-150 ਕਰੋੜ ਰੁਪਇਆ ਖਰਚਾ ਉਹਦੇ 'ਤੇ ਵੀ ਆਉਣ ਵਾਲਾ। ਮੋਹਾਲੀ ਦੇ ਵਿੱਚ ਬਹੁਤ ਚੀਜ਼ਾਂ ਨੇ, ਹਜੇ ਸਾਨੂੰ ਇੰਡੋਰ ਸਟੇਡੀਅਮ ਦੀ ਵੀ ਲੋੜ ਹੈ, ਗੋਲਫ ਕੋਰਸ ਦੀ ਵੀ ਲੋੜ ਹੈ, ਈਵਨ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਹੈ ਇੱਥੇ, ਹਰ ਇੱਕ ਬੰਦਾ ਜਿਹੜਾ ਬਾਹਰੋਂ ਆਉਂਦਾ ਉਹ ਮੋਹਾਲੀ ਦੇ ਵਿੱਚ ਐਂਟਰੀ ਹੁੰਦੀ ਹੈ, ਗੇਟਵੇ ਆ ਮੋਹਾਲੀ ਪੂਰੇ ਪੰਜਾਬ ਦਾ। ਅਸੀਂ ਰਾਜਧਾਨੀ ਕਹਿੰਦੇ ਹਾਂ ਪੰਜਾਬ ਦੀ, ਪਰ ਇੱਥੇ ਸਹੂਲਤਾਂ ਦੀਆਂ ਕਮੀਆਂ ਹੈਗੀਆਂ ਨੇ। ਜੇ ਸਰਕਾਰ ਹੈਲਪ ਕਰੇ ਤਾਂ ਮੈਂ ਸਮਝਦਾ ਕਿ ਸਾਰੀਆਂ ਪੂਰੀਆਂ ਹੋ ਸਕਦੀਆਂ ਨੇ ਔਰ ਕਿਸੇ ਨੂੰ ਵੀ, ਜੋ ਬੰਦਾ ਭਾਵੇਂ ਬਾਹਰਲੀ ਕੰਟਰੀ ਤੋਂ ਵੀ ਆਉਂਦਾ, ਉਹ ਵੀ ਇੱਥੇ ਆ ਕੇ ਇਹ ਮਹਿਸੂਸ ਕਰੂਗਾ ਕਿ ਯਾਰ ਬਾਹਰ ਵਰਗੀਆਂ ਸਹੂਲਤਾਂ ਇੱਥੇ ਹੈਗੀਆਂ ਨੇ।
ਇਹ ਵੀ ਦੇਖਿਆ, ਸਹੂਲਤ ਦੀ ਗੱਲ ਕੀਤੀ ਜਾਵੇ, ਤੁਸੀਂ ਬੱਸਾਂ ਵਾਲੀ ਗੱਲ ਛੇੜੀ, ਬੱਸਾਂ ਵਾਲਿਆਂ ਨੂੰ ਕਈ ਟਾਈਮ ਤੋਂ ਲਗਾਤਾਰ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀ ਬੱਸ ਚਲਾਈ ਜਾਏਗੀ ਲੋਕਲ, ਤੇ ਆਟੋ ਵਾਲਿਆਂ ਨੂੰ ਵੀ ਲਗਾਤਾਰ ਕਿਰਾਇਆ ਲੋਕਾਂ ਤੋਂ ਲੁੱਟਿਆ ਜਾਂਦਾ, ਲੇਕਿਨ ਬੱਸ ਸਰਵਿਸ ਅਜੇ ਤੱਕ ਸ਼ੁਰੂ ਨਹੀਂ ਹੋਈ ਹੈ। ਲਗਾਤਾਰ ਇਹ ਪ੍ਰੋਸੀਜਰ ਦੇ ਵਿੱਚ ਚੱਲੇ, ਉਮੀਦ ਹੈ ਕਦ ਤੱਕ ਚੱਲੂਗਾ ਕੁਝ?
ਦੇਖੋ, ਗੱਲ ਲੁੱਟਣ ਦੀ ਗੱਲ ਨਹੀਂ ਆਪਾਂ ਕਰ ਸਕਦੇ। ਜਦੋਂ ਤੱਕ ਕੋਈ ਆਪਣੇ ਕੋਲੇ ਸਾਧਨ ਆਪਣੇ ਕੋਲੇ ਹੈ ਨਹੀਂ, ਤਾਂ ਫਿਰ ਅਸੀਂ ਆਪਣੀ ਆਪ ਸਾਨੂੰ ਸਹਾਰਾ ਆਟੋ ਦੇ ਲੈਣਾ ਪੈਂਦਾ। ਜਦੋਂ ਮਤਲਬ ਬੱਸਾਂ ਸਰਕਾਰ ਜ਼ਿੰਮੇਵਾਰੀ ਬਣਦੀ ਹੈ, ਘੱਟ ਤੋਂ ਘੱਟ 100 ਕਰੋੜ ਦਾ ਖਰਚਾ ਹੈਗਾ, ਉਹ 100 ਕਰੋੜ ਰੁਪਇਆ ਸਰਕਾਰ ਦੇਵੇ ਤੇ ਬੱਸਾਂ ਇੱਕ ਮਹੀਨੇ ਦੇ ਵਿੱਚ ਪੈ ਜਾਣਗੀਆਂ, ਅਸੀਂ ਸ਼ੁਰੂ ਕਰਵਾ ਦਾਂਗੇ।
ਠੀਕ ਹੈ।
ਉਹ ਸਾਰੇ ਜਿਹੜੇ ਪੁਆਇੰਟ ਵਗੈਰਾ ਬਣੇ ਹੋਏ ਨੇ।
ਠੀਕ ਹੈ ਜੀ। ਇਹ ਸਾਡੇ ਨਾਲ ਸੀ ਮੋਹਾਲੀ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ। ਉਹਨਾਂ ਨੇ ਮੋਹਾਲੀ ਸ਼ਹਿਰ ਨੂੰ ਡਿਵੈਲਪਮੈਂਟ ਨੂੰ ਲੈ ਕੇ ਪੂਰੀ ਜਾਣਕਾਰੀ ਦਿੱਤੀ ਹੈ। ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ।